ਵਿੱਚ ਇਹ ਗੱਲਾਂ ਕਹਿ ਕੇ ਇੱਕ ਵਾਰੀ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਉਹ ਸਿਉਣਾ ਕਿਹਦੇ 'ਚ ਵੰਡਦੇ ਆ, ਕਿਹਦੇ 'ਚ ਨਹੀਂ ਵੰਡਦੇ, ਇਹ ਬਾਅਦ 'ਚ ਉਹਨਾਂ ਦੀ ਮਰਜ਼ੀ ਹੈ। ਮੈਨੀਫੈਸਟੋ 'ਚ ਇਹ ਕਹਿ ਦੇਣਾ ਕਿ ਆਹ ਚੀਜ਼ ਮੈਂ ਇਹ ਤੋਂ ਲੈ ਕੇ ਉਹਨੂੰ ਦੇ ਦੂੰਗਾ ਜਾਂ ਮੈਂ ਮਾਈਨੋਰਿਟੀਜ਼ ਲਈ ਇਹ ਕਰੂੰਗਾ, ਇਹ ਵੀ ਇਹਦੀ ਵੀ ਕੋਈ ਗਰੰਟੀ ਨਹੀਂ ਹੈਗੀ, ਉਹਨਾਂ ਦੀ ਕਿਸੇ ਗੱਲ ਦੀ ਕੋਈ ਗਰੰਟੀ ਨਹੀਂ ਹੈਗੀ। ਪਰ ਇੱਕ ਵਾਰੀ ਮੈਨੀਫੈਸਟਰੀ ਮੈਨੀਫੈਸਟੋ ਜਾਰੀ ਕਰਕੇ ਉਹਨਾਂ ਨੇ ਵੰਡੀਆਂ ਜ਼ਰੂਰ ਪਾਤੀਆਂ। ਉਹਨਾਂ ਨੇ ਕਿਹਾ ਸੀ ਸਬ ਕਾਸਟ ਕਾਸਟ ਦਾ ਸੋਸ਼ੀਓ ਇਕਨੋਮਿਕ ਸਰਵੇ ਕਰਾਵਾਂਗੇ, ਉਹਦੇ ਨਾਲ ਸਮਾਜ ਨੂੰ ਤਾਂ ਵੰਡ ਦੇਣਗੇ। ਉਦੋਂ ਬਾਅਦ ਉਹ ਸਿਉਣਾ ਦਿੰਦੇ ਆ ਕਿਸੇ ਨੂੰ, ਨਹੀਂ ਦਿੰਦੇ, ਜਾਂ ਆਪਦੇ ਘਰੇ ਲੈ ਕੇ ਜਾਂਦੇ ਆ, ਤਾਂ ਬਾਅਦ ਚ ਦੇਖਣ ਵਾਲੀਆਂ ਗੱਲਾਂ।
ਤੇ ਮੈਨੀਫੈਸਟੋ ਵਿੱਚ ਤਾਂ ਲਿਖਤਾ ਜੀ ਇਹਨੇ, ਤੁਸੀਂ ਕੀ ਸਮਝਦੇ, ਪ੍ਰੈਕਟੀਕਲ ਪੋਸੀਬਿਲਿਟੀ ਹੈ ਇਹ?
ਬਈ ਉਹਨਾਂ ਨੇ ਜੇ ਕਰਨਾ ਹੁੰਦਾ ਪਹਿਲਾਂ, ਉਹਨਾਂ ਨੂੰ ਕਿਹੜਾ ਕੋਈ ਕਮੀ ਸੀਗੀ? ਪਹਿਲਾਂ ਉਹਨਾਂ ਇੰਨੇ ਸਾਲ ਉੱਥੇ ਰਾਜ ਉਹ ਕਰਦੇ ਰਹੇ ਹੈ। ਇਹ ਜੇ ਉਹਨਾਂ ਨੇ ਕੁਝ ਕਿਸੇ ਕਿਸੇ ਵੀ ਵਰਗ ਦੀ ਕੋਈ ਭਲਾਈ ਉਹ ਚਾਹੁੰਦੇ ਸੀ ਤਾਂ ਹੁਣ ਤੱਕ ਕਰ ਦਿੰਦੇ। ਹੁਣ ਤੱਕ ਰਾਜ ਕਾਂਗਰਸ ਦਾ ਹੀ ਰਿਹਾ, ਬਹੁਤਾ ਟਾਈਮ ਸੈਂਟਰ ਦੇ ਵਿੱਚ ਕਾਂਗਰਸ ਦਾ ਹੀ ਰਾਜ ਰਿਹਾ। ਜੇ ਉਹ ਪਹਿਲਾਂ ਨਹੀਂ ਕੁਝ ਕਰ ਸਕੇ ਕਿਸੇ ਵੀ ਵਰਗ ਲਈ, ਹੁਣ ਕੀ ਕਰ ਦੇਣਗੇ? ਹੁਣ ਉਹ ਮੈਨੀਫੈਸਟੋ ਜਾਰੀ ਕਰਕੇ ਸਿਰਫ ਲੋਕਾਂ ਨੂੰ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਨਹੀਂ, ਉਹ ਉਹ ਠੀਕ ਹੈ ਤੁਹਾਡੀ ਸਾਰੀ ਗੱਲ
ਕਰਨਾ ਉਹਨਾਂ ਨੇ ਕਿਸੇ ਲਈ ਵੀ ਕੁਝ ਨਹੀਂ, ਹਿੰਦੂ ਭਾਈਚਾਰੇ ਲਈ ਨਾ ਮੁਸਲਮਾਨ ਭਾਈਚਾਰੇ ਲਈ ਕਰਨਾ ਉਹਨਾਂ ਨੇ, ਉਹਨਾਂ ਨੇ ਸਿਰਫ ਵੰਡਣਾ ਹੈ।
ਉਹ ਠੀਕ ਹੈ ਜੀ, ਪ੍ਰੈਕਟੀਕਲ ਪੋਸੀਬਿਲਿਟੀਜ਼ ਕੀ ਨੇ ਇਹਦੇ ਵਿੱਚ?
ਹਾਂਜੀ,
ਕੀ ਇਹ ਕੀ ਇਹ ਪ੍ਰੈਕਟੀਕਲੀ ਸੰਭਵ ਹੈਗਾ ਜੇ ਕੱਲ੍ਹ ਨੂੰ ਸਰਕਾਰ ਬਣਦੀ ਹੈ ਉਹਨਾਂ ਦੀ?
ਉੱਨੀ ਸੌ ਸੱਠ ਤੋਂ ਉੱਨੀ ਸੌ ਸੱਤਰ ਚ ਕੀਤਾ ਇਹਨਾਂ ਉੱਨੀ ਸੌ ਸੱਠ ਤੋਂ ਉੱਨੀ ਸੌ ਸੱਤਰ।
ਜੇ ਸੰਭਵ ਹੁੰਦਾ ਤਾਂ ਹੁਣ ਮਤਲਬ ਪਹਿਲੀ ਗੱਲ ਤਾਂ ਉਹਨਾਂ ਨੇ ਇੱਧਰ ਨੂੰ ਤੁਰਨਾ ਹੀ ਨਹੀਂ, ਸੰਭਾਵਨਾ ਦੀ ਤਾਂ ਬਾਅਦ ਚ ਗੱਲ ਹੈ। ਜਿਹੜਾ ਮੈਨੀਫੈਸਟੋ ਹੈ, ਮੈਨੀਫੈਸਟੋ ਵੀ ਸਿਰਫ ਮੈਂ ਅਗੇਨ ਕਹਿੰਨੀ ਆ ਕਿ ਇੱਕ ਵਾਰੀ ਰੌਲਾ ਪਵਾਤਾ, ਉਦੋਂ ਬਾਅਦ ਅਸਲ 'ਚ ਕੀ ਕਰਨਾ ਹੈ, ਅਸਲ ਦੇ ਵਿੱਚ ਉਹ ਧਨ ਕਿੱਧਰ ਨੂੰ ਲੈ ਕੇ ਜਾਣਾ, ਫੋਰਨ ਨੂੰ ਲੈ ਕੇ ਜਾਣਾ, ਇਟਲੀ ਨੂੰ ਲੈ ਕੇ ਜਾਣਾ, ਉਹ ਜਾਣਦੇ ਆ। ਇੱਕ ਵਾਰੀ ਉਹਨਾਂ ਨੇ ਸਿਰਫ ਜਿਹਨੂੰ ਕਹਿੰਦੇ ਰਾਜਨੀਤੀ ਕਰ ਲਈ, ਵੋਟ ਬੈਂਕ ਆਪਦਾ ਬਟੋਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਹੜਬੜਾਏ ਹੋਏ ਆ। ਕਰਨਾ ਤਾਂ ਉਹਨਾਂ ਨੇ ਕੀ ਕਰਨਾ ਉਹਨਾਂ ਨੂੰ ਪਤਾ।
ਤੁਸੀਂ ਮੈਨੀਫੈਸਟੋ ਦੀ ਗੱਲ ਕਰ ਰਹੇ ਹੋ, ਹਾਲ ਤੱਕ ਇੰਨੀ ਵਾਰ ਇਲੈਕਸ਼ਨ ਹੋ ਚੁੱਕੀ ਹੈ, ਤੁਹਾਨੂੰ ਲੱਗਦਾ ਮੈਨੀਫੈਸਟੋ ਤੇ ਸਾਰੀਆਂ ਪਾਰਟੀਆਂ ਖਰੀਆਂ ਉਤਰੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਕੋਈ ਵੀ ਹੈ?
ਮੈਂ ਇਹ ਕਹਿੰਨੀ ਆ ਵੀ ਡਿਵਾਈਡ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਹੈ, ਡਿਵਾਈਡ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਹੈ। ਫਿਰ ਕਿਹੜੀ ਗੱਲ ਤੇ, ਪਹਿਲੀ ਗੱਲ ਤਾਂ ਖਰੇ ਉਤਰਨ ਦਾ ਮਸਲਾ ਉਦੋਂ ਹੈ ਜੇ ਉਹਨਾਂ ਦੀ ਸਰਕਾਰ ਬਣੂਗੀ। ਜੇ ਉਹ ਕੁਛ ਜੋ ਵੀ ਉਹਨਾਂ ਨੇ ਕਰਨਾ ਕਰੀ ਕਰ ਤਾਂ ਉਹੀ ਸਕਦਾ ਨਾ ਜਿਹਦੀ ਸੈਂਟਰ ਗਵਰਨਮੈਂਟ ਬਣੇ। ਗਵਰਨਮੈਂਟ ਤਾਂ ਬੀਜੇਪੀ ਦੀ ਬਣਨ ਜਾ ਰਹੀ ਹੈ, ਸੋ ਇਹਨਾਂ ਨੇ ਕਰਨਾ ਕੀ ਹੈ? ਇਹਨਾਂ ਨੇ ਤਾਂ ਇੱਕ ਰੌਲਾ ਪਵਾਉਣਾ, ਉਹ ਪਵਾਤਾ। ਬਿਲਕੁਲ ਮੈਨੂੰ ਅਪੋਜ਼ ਨਹੀਂ ਕਰ ਰਹੇ, ਕੋਈ ਘਿਰਾਓ ਮੇਰਾ ਤਾਂ ਹੋਇਆ ਨਹੀਂ,
ਮੋੜ ਮੰਡੀ ਹੋਇਆ ਸੀ ਜੀ ਤੁਹਾਡਾ?
ਨਹੀਂ ਹੋਇਆ। ਤੁਸੀਂ ਮੈਨੂੰ ਇੱਕ ਵੀਡੀਓ ਦਿਖਾ ਦਿਓ ਜਿੱਥੇ ਮੇਰਾ ਘਿਰਾਓ ਹੋਇਆ ਹੋਵੇ।
ਹੋਇਆ ਸੀ।
ਤੁਸੀਂ ਮੈਨੂੰ ਵੀਡੀਓ ਦਿਖਾ ਸਕਦੇ ਹੋ ਮੇਰਾ ਘਿਰਾਓ ਹੋਏ ਦਾ?
ਨਹੀਂ, ਪੁਲਿਸ ਪੁਲਿਸ ਫੋਰਸ ਲਗਾ ਕੇ ਰੋਕ ਲਿਆ ਗਿਆ ਸੀ, ਘਿਰਾਓ ਕਰਨ ਤਾਂ ਆਏ ਸੀਗੇ ਉਹ।
ਸਿਕਿਉਰਿਟੀ ਜਿਹੜੀ ਹੈਗੀ ਹੈ, ਲਾਅ ਐਂਡ ਆਰਡਰ ਮੇਨਟੇਨ ਕਰਨਾ ਪ੍ਰਸ਼ਾਸਨ ਦਾ ਫਰਜ਼ ਹੈ, ਲਾਅ ਐਂਡ ਆਰਡਰ ਉਹ ਮੇਨਟੇਨ ਕਰਦੇ ਆ। ਜੇ ਕੋਈ ਉੱਥੇ ਅਕਾਲੀ ਦਲ ਦਾ ਬੰਦਾ ਉੱਥੇ ਆ ਕੇ ਸਾਡੀ ਰੈਲੀ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹਨੂੰ ਰੋਕਣਗੇ।
ਅਕਾਲੀ ਦਲ ਵਾਲੇ ਕਰ ਰਹੇ ਆ ਜੀ? ਤੁਸੀਂ ਅਕਾਲੀ ਦਲ ਦਾ ਨਾਂ ਲਿਆ, ਅਕਾਲੀ ਦਲ ਵਾਲੇ ਕਰ ਰਹੇ ਆ?
ਹਾਂਜੀ, ਬਿਲਕੁਲ ਅਕਾਲੀ ਦਲ ਦੇ ਬੰਦੇ, ਕਿਉਂਕਿ ਉਹਨਾਂ ਦੀ ਫੇਸਬੁੱਕ ਤੇ ਉਹ ਪ੍ਰੈਜ਼ੈਂਟ ਹੁੰਦੇ ਆ।
ਆਪਾਂ ਆਪਾਂ
ਠੀਕ ਹੈ।
ਮੈਡਮ, ਅਕਾਲੀ ਦਲ ਆਪ
ਮੈਨੀਫੈਸਟੋ ਗੱਲ ਤੇ ਆਉਣੇ ਆ ਜੀ ਦੁਬਾਰਾ, ਮੈਨੀਫੈਸਟੋ ਦੀ ਗੱਲ ਤੇ ਆਉਣੇ ਆ।
ਤੇ ਲੱਗੇ ਹੋਏ ਆ।
ਮੈਨੀਫੈਸਟੋ ਆਉਂਦੇ ਨੇ ਪਾਰਟੀਆਂ ਦੇ, ਪਰ ਪਾਰਟੀਆਂ ਆਪਣੇ ਜਿਹੜੇ ਵਾਅਦੇ ਹੈਗੇ ਉਸ ਤੋਂ ਬਾਅਦ ਪੂਰੇ ਨਹੀਂ ਕਰਦੀਆਂ। ਅਕਾਲੀ ਦਲ ਨੇ ਵੀ ਇਹ ਮੰਗ ਰੱਖੀ ਸੀ ਤੇ ਤੁਹਾਡੇ ਤੋਂ ਵੀ ਇਹੀ ਕੁਐਸਚਨ ਹੈ ਕਿ ਮੈਨੀਫੈਸਟੋ ਲੀਗਲ ਡਾਕੂਮੈਂਟ ਹੋਣਾ ਚਾਹੀਦਾ ਹੈ?
ਬਿਲ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਇਹ ਡਾਕੂਮੈਂਟ ਹੈ, ਇਹ ਲੀਗਲ ਹੋਵੇ, ਸਾਰਿਆਂ ਵਾਸਤੇ ਪ੍ਰੋਪਰ ਹੋਊਗਾ, ਉਹ ਹੋਵੇ, ਉਹ ਸਾਰਿਆਂ ਦਾ ਕੰਸੈਂਸਸ ਬਣੇ, ਸਾਰੇ ਪਾਰਟੀਆਂ ਦਾ ਹੋਵੇ, ਉਹਦੇ ਤੇ ਸਾਨੂੰ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ?
ਮਤਲਬ
ਨਹੀਂ ਜੀ, ਮੋਦੀ।
ਇੱਕ ਜੋ ਭਾਰਤੀ ਜਨ ਜੋ ਕਾਂਗਰਸ ਪਾਰਟੀ ਨੇ ਚੋਣ ਮੈਨੀਫੈਸਟੋ ਦਿੱਤਾ ਹੈ, ਉਹ ਤੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਬਿਲਕੁਲ ਨਿਰਾਸ਼ ਹੋ ਚੁੱਕੀ ਹੈ ਔਰ ਕਾਂਗਰਸ ਪਾਰਟੀ ਦੇਸ਼ ਨੂੰ ਤੋੜਨ ਦੇ ਵਿੱਚ, ਜਾਤਾਂ ਦੇ ਵਿੱਚ ਵੰਡਣ ਦੇ ਲਈ, ਔਰ ਜੋ ਅੱਜ ਦੇਸ਼ ਤਰੱਕੀ ਵੱਲ ਜਾ ਰਿਹਾ ਹੈ ਉਸ ਤਰੱਕੀ ਨੂੰ ਨਾ ਸਹਾਰਦਿਆਂ ਹੋਇਆਂ ਆਪਦਾ ਵਰਚਸਵ ਕਾਇਮ ਕਰਨ ਲਈ ਮਤਲਬ ਇਸ ਤੱਕ ਪਹੁੰਚ ਗਈ ਹੈ ਕਿ ਜਿਹਦੇ ਨਾਲ ਸਾਰਾ ਦੇਸ਼ ਸਾਡੇ ਜਾਤੀਆਂ ਦੇ ਵਿੱਚ ਵੰਡਿਆ ਜਾਵੇ ਔਰ ਜਿਹਦਾ ਬਹੁਤ ਵੱਡਾ ਖਮਿਆਜਾ ਆਉਣ ਵਾਲੇ ਟਾਈਮ ਦੇ ਵਿੱਚ ਦੇਸ਼ ਨੂੰ ਭੁਗਤਣਾ ਪੈਣਾ। ਸਾਡੇ ਆਪਾਂ ਸਾਰੇ ਯਾਦ ਕਰੀਏ ਕਿ ਪਿਛਲੇ ਸੱਠ ਸਾਲ ਤੱਕ ਕਾਂਗਰਸ ਪਾਰਟੀ ਨੇ ਤੁਸ਼ਟੀਕਰਨ ਦੀ ਰਾਜਨੀਤੀ ਰਾਹੀਂ ਸੱਠ ਸਾਲ ਰਾਜ ਕੀਤਾ ਤੇ ਸੱਠ ਸਾਲਾਂ ਦੇ ਵਿੱਚ ਕਰਪਸ਼ਨ, ਭ੍ਰਿਸ਼ਟਾਚਾਰ, ਪਰਿਵਾਰਵਾਦ ਔਰ ਇਹ ਸਾਰੀਆਂ ਚੀਜ਼ਾਂ ਹੋਈਆਂ। ਜਿਸ ਤਰੀਕੇ ਨਾਲ ਦੇਸ਼ ਨੇ ਤਰੱਕੀ ਕਰਨੀ ਸੀ, ਉਹ ਨਹੀਂ ਕੀਤੀ। ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਲਈ ਵਿਕਾਸ ਦਾ ਏਜੰਡਾ ਸੈੱਟ ਕੀਤਾ ਤੇ ਦੇਸ਼ ਦੀ ਜਿਹੜੀ ਇਕਨੋਮੀ ਹੈ ਚੌਦ੍ਹਵੇਂ ਸਥਾਨ ਤੋਂ ਆ ਕੇ ਜਿੱਥੇ ਪੰਜਵੇਂ ਸਥਾਨ ਤੇ ਪਹੁੰਚੀ, ਉਹਦੇ ਨਾਲ ਨਾਲ ਕਾਂਗਰਸ ਪਾਰਟੀ ਦਾ ਪਤਨ ਹੋਣਾ ਸ਼ੁਰੂ ਹੋਇਆ ਔਰ ਕਾਂਗਰਸ ਪਾਰਟੀ ਨੇ ਜੋ ਕੀਤਾ ਉਹਦੇ ਪ੍ਰਤੀ ਲੋਕਾਂ ਦਾ ਜਾਗਰੂਕਤਾ ਆਈ ਤੇ ਕਾਂਗਰਸ ਪਾਰਟੀ ਹਰ ਸਟੇਟ ਦੇ ਵਿੱਚ ਖਤਮ ਹੋਣ ਲੱਗੀ ਔਰ ਲਾਸਟ ਦੇ ਵਿੱਚ ਆ ਕੇ ਚਾਲੀ ਐਮਪੀ ਕਾਂਗਰਸ ਦੇ ਰਹਿ ਗਏ। ਤੇ ਹੁਣ ਜਦੋਂ ਕਾਂਗਰਸ ਪਾਰਟੀ ਨੂੰ ਲੱਗਿਆ ਪਤਾ ਲੱਗਾ ਕਿ ਸਾਡੀ ਚਾਲੀਆਂ ਤੋਂ ਵੀ ਗਿਣਤੀ ਘਟ ਸਕਦੀ ਹੈ, ਤਾਂ ਉਹਨਾਂ ਨੇ ਦੇਸ਼ ਨੂੰ ਵੰਡਣ ਦੇ ਲਈ ਪਹਿਲਾਂ ਇਹ ਚਲਾਇਆ ਕਿ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਉਹਨਾਂ ਦਾ ਇੱਕੋ ਇੱਕ ਮਕਸਦ ਸੀ ਦੇਸ਼ ਨੂੰ ਵੰਡਣਾ। ਔਰ ਉਸ ਤੋਂ ਬਾਅਦ ਜੋ ਚੋਣ ਮੈਨੀਫੈਸਟੋ ਆਇਆ, ਚੋਣ ਮੈਨੀਫੈਸਟੋ ਦੇ ਵਿੱਚ ਇਹ ਇੱਕ ਗੱਲ ਕੀਤੀ ਗਈ ਹੈ ਕਿ ਜਿਹੜੇ ਮਾਓਵਾਦੀ ਇੱਕ ਸੋਚ ਸੀ, ਉਸ ਤੇ ਚੱਲਣ ਦੀ ਕੋਸ਼ਿਸ਼ ਕੀਤੀ ਹੈ।